ਓ ਉਹ ਢਾਹਕੇ ਸਾਡਾ ਦਿਲ, ਤੜਫਾ ਕੇ ਸਾਡਾ ਦਿਲ, ਉਹ ਢਾਹਕੇ ਸਾਡਾ ਦਿਲ, ਤੜਫਾ ਕੇ ਸਾਡਾ ਦਿਲ, ਹਾਸੇ ਪਾਣੇ ਦੁੱਖਾਂ ਵਿੱਚ ਪਾ ਕੇ ਸਾਡਾ ਦਿਲ, ਐਵੇਂ ਸਾਡੇ ਕੰਮੋਂ ਵੀ ਗਵਾ ਕੇ ਸਾਡਾ ਦਿਲ, ਐਵੇਂ ਸਾਡੇ ਕੰਮੋਂ ਵੀ ਗਵਾ ਕੇ ਸਾਡਾ ਦਿਲ, ਤੈਨੂੰ ਕੀ ਮਿਲਿਆ ਨੀ ਤੈਨੂੰ ਕੀ ਮਿਲਿਆ? ਉਹ ਇਸ਼ਕੇ ਦੀ ਰਾਹਾਂ ਚ ਰੁਲਾ ਕੇ ਸਾਡਾ ਦਿਲ, ਤੈਨੂੰ ਕੀ ਮਿਲਿਆ, ਤੈਨੂੰ ਕੀ ਮਿਲਿਆ ਨੀ ਤੈਨੂੰ ਕੀ ਮਿਲਿਆ? ਉਹ ਸੁੱਖ ਸੁੱਖ ਸੁੱਖਾਂ ਜੋ ਸੀ ਲੱਗੀਆਂ ਨੀ ਯਾਰੀਆਂ, ਉਹ ਸੁੱਖ ਸੁੱਖ ਸੁੱਖਾਂ ਜੋ ਸੀ ਲੱਗੀਆਂ ਨੀ ਯਾਰੀਆਂ, ਉਹ ਲੱਗੀਆਂ ਕੁਵੇਲੇ ਤੁਸੀਂ ਤੋੜ ਵੀ ਨਹੀਂ ਚਾੜੀਆਂ। ਆਪੇ ਵੰਡ ਵੰਡ ਪੇੜੇ, ਹੱਥੀਂ ਗਮ ਨੇ ਸਹੇੜੇ, ਆਪੇ ਵੰਡ ਵੰਡ ਪੇੜੇ, ਹੱਥੀਂ ਗਮ ਨੇ ਸਹੇੜੇ। ਥੱਕ ਚੁੱਕੀਆਂ ਨੇ ਯਾਦਾਂ ਮਾਰ ਗਲੀ ਵਿੱਚ ਗੇੜੇ, ਥੱਕ ਚੁੱਕੀਆਂ ਨੇ ਯਾਦਾਂ ਮਾਰ ਗਲੀ ਵਿੱਚ ਗੇੜੇ। ਮਜਬੂਰੀਆਂ ਦੇ ਵਿੱਚ ਭੜਕਾ ਕੇ ਸਾਡਾ ਦਿਲ, ਤੈਨੂੰ ਕੀ ਮਿਲਿਆ ਹਾਏ ਨੀ ਤੈਨੂੰ ਕੀ ਮਿਲਿਆ? ਓ ਢਾਹਕੇ ਸਾਡਾ ਦਿਲ, ਤੜਫਾ ਕੇ ਸਾਡਾ ਦਿਲ, ਉਹ ਢਾਹਕੇ ਸਾਡਾ ਦਿਲ, ਤੜਫਾ ਕੇ ਸਾਡਾ ਦਿਲ, ਹਾਸੇ ਪਾਣੇ ਦੁੱਖਾਂ ਵਿੱਚ ਪਾ ਕੇ ਸਾਡਾ ਦਿਲ, ਹਾਸੇ ਪਾਣੇ ਦੁੱਖਾਂ ਵਿੱਚ ਪਾ ਕੇ ਸਾਡਾ ਦਿਲ, ਐਵੇਂ ਸਾਡੇ ਕੰਮੋਂ ਵੀ ਗਵਾ ਕੇ ਸਾਡਾ ਦਿਲ, ਤੈਨੂੰ ਕੀ ਮਿਲਿਆ ਨੀ ਤੈਨੂੰ ਕੀ ਮਿਲਿਆ? ਉਹ ਇਸ਼ਕੇ ਦੀ ਰਾਹ 'ਚ, ਇਸ਼ਕੇ ਦੀ ਰਾਹ 'ਚ, ਇਸ਼ਕ ਦੀ ਰਾਹ 'ਚ ਰੁਲਾ ਕੇ ਸਾਡਾ ਦਿਲ, ਉਹ ਤੈਨੂੰ ਕੀ ਮਿਲਿਆ ਕਿ ਤੈਨੂੰ ਕੀ ਮਿਲਿਆ? ਉਹ ਕਿੰਨੇ ਵੀ ਛੁਪਾਈਏ ਗਮ ਫੇਰ ਨਹੀਂ ਛਿਪਦੇ, ਫੇਰ ਨਹੀਂ ਛਿਪਦੇ। ਉਹ ਕਿੰਨੇ ਵੀ ਛੁਪਾਈਏ ਗਮ ਫੇਰ ਨਹੀਂ ਛਿਪਦੇ, ਟੁੱਟਿਆਂ ਦੇ ਜ਼ਖਮ ਹਮੇਸ਼ਾ ਰਹਿਣ ਰਿਸਦੇ। ਇਹਨਾਂ ਲੱਗੀਆਂ ਦੀ ਜਾਣ ਇਹ ਕੀ ਜਾਣੇ ਸੰਸਾਰ, ਇਹਨਾਂ ਲੱਗੀਆਂ ਦੀ ਸਾਰ ਕੀ ਇਹ ਜਾਣੇ ਸੰਸਾਰ। ਇਹ ਤਾਂ ਹੱਸਦਾ ਏ ਹਾਸੇ ਪਿਆ ਸੂਲੀ ਉੱਤੇ ਚਾੜ੍ਹ, ਉਹਨਾਂ ਵਾਂਗ ਫਾਂਸੀ ਉੱਤੇ ਲਟਕਾ ਕੇ ਸਾਡਾ ਦਿਲ, ਨੀ ਤੈਨੂੰ ਕੀ ਮਿਲਿਆ, ਨੀ ਤੈਨੂੰ ਕੀ ਮਿਲਿਆ? ਹੋ ਢਾਹਕੇ ਸਾਡਾ ਦਿਲ, ਤੜਫਾ ਕੇ ਸਾਡਾ ਦਿਲ, ਢਾਹਕੇ ਸਾਡਾ ਦਿਲ, ਤੜਫਾ ਕੇ ਸਾਡਾ ਦਿਲ, ਹਾਸੇ ਪਾਣੇ ਦੁੱਖਾਂ 'ਚ ਪਾ ਕੇ ਸਾਡਾ ਦਿਲ, ਐਵੇਂ ਸਾਡੇ ਕੰਮੋਂ ਵੀ ਗਵਾ ਕੇ ਸਾਡਾ ਦਿਲ, ਐਵੇਂ ਸਾਡੇ ਕੰਮੋਂ ਵੀ ਗਵਾ ਕੇ ਸਾਡਾ ਦਿਲ, ਤੈਨੂੰ ਕੀ ਮਿਲਿਆ? ਨੀ ਤੈਨੂੰ ਕੀ ਮਿਲਿਆ, ਨੀ ਤੈਨੂੰ ਕੀ ਮਿਲਿਆ? ਉਹ ਇਸ਼ਕ ਦੀ ਰਾਹ 'ਚ ਰੁਲਾ ਕੇ ਸਾਡਾ ਦਿਲ, ਉਹ ਇਸ਼ਕ ਦੀ ਰਾਹ 'ਚ ਰੁਲਾ ਕੇ ਸਾਡਾ ਦਿਲ, ਤੈਨੂੰ ਕੀ ਮਿਲਿਆ, ਤੈਨੂੰ ਕੀ ਮਿਲਿਆ, ਨੀ ਤੈਨੂੰ ਕੀ ਮਿਲਿਆ? ਕਸਮਾਂ ਖਾ ਝੂਠੀਆਂ ਹੀ ਝੂਠੇ ਕੀਤੇ ਕੌਲ ਵੇ, ਕਸਮਾਂ ਖਾ ਝੂਠੀਆਂ ਹੀ ਝੂਠੇ ਕੀਤੇ ਕੌਲ ਵੇ, ਚੰਗਾ ਨਹੀਂ ਕੀਤਾ ਏ ਤੂੰ ਸਾਡੇ ਨਾਲ ਮਖੌਲ ਵੇ। ਉਹ ਕਸਮਾਂ ਖਾ ਝੂਠੀਆਂ ਹੀ ਝੂਠੇ ਕੀਤੇ ਕੌਲ ਵੇ, ਚੰਗਾ ਨਹੀਂ ਕੀਤਾ ਏ ਤੂੰ ਸਾਡੇ ਨਾਲ ਮਖੌਲ ਵੇ। ਤੇਰਾ ਭੁੱਲੇ ਨਾ ਪਿਆਰ, ਡਾਢਾ ਹੋਇਆ ਮੰਦਾ ਹਾਲ, ਤੇਰਾ ਭੁੱਲੇ ਨਾ ਖਿਆਲ, ਡਾਢਾ ਹੋਇਆ ਮੰਦਾ ਹਾਲ। ਸਾਡੇ ਦਿਲ ਵਿੱਚ ਉੱਠੇ ਬਸ ਇੱਕੋ ਹੀ ਖਿਆਲ ਏ, ਸਾਡੇ ਦਿਲ ਵਿੱਚ ਉੱਠੇ ਬਸ ਇੱਕੋ ਹੀ ਖਿਆਲ, ਐਵੇਂ ਦਿਲ ਆਪਣੇ ਨੂੰ ਵਟਾ ਕੇ ਸਾਡਾ ਦਿਲ, ਐਵੇਂ ਦਿਲ ਆਪਣੇ ਨਾਲ ਵਟਾ ਕੇ ਸਾਡਾ ਦਿਲ, ਤੈਨੂੰ ਕੀ ਮਿਲਿਆ, ਤੈਨੂੰ ਕੀ ਮਿਲਿਆ, ਤੈਨੂੰ ਕੀ ਮਿਲਿਆ? ਢਾਹਕੇ ਸਾਡਾ ਦਿਲ, ਤੜਫਾ ਕੇ ਸਾਡਾ ਦਿਲ, ਹੋ ਢਾਹਕੇ ਸਾਡਾ ਦਿਲ, ਤੜਫਾ ਕੇ ਸਾਡਾ ਦਿਲ, ਹਾਸੇ ਪਾਣੇ ਦੁੱਖਾਂ ਵਿੱਚ ਪਾ ਕੇ ਸਾਡਾ ਦਿਲ, ਹਾਸੇ ਪਾਣੇ ਦੁੱਖਾਂ ਵਿੱਚ ਪਾ ਕੇ ਸਾਡਾ ਦਿਲ, ਐਵੇਂ ਸਾਡੇ ਕੰਮੋਂ ਵੀ ਗਵਾ ਕੇ ਸਾਡਾ ਦਿਲ, ਐਵੇਂ ਸਾਡੇ ਕੰਮੋਂ ਵੀ ਗਵਾ ਕੇ ਸਾਡਾ ਦਿਲ, ਤੈਨੂੰ ਕੀ ਮਿਲਿਆ, ਤੈਨੂੰ ਕੀ ਮਿਲਿਆ? ਹੋ ਇਸ਼ਕ ਦੀ ਰਾਹ ਚ ਰੁਲਾ ਕੇ ਸਾਡਾ ਦਿਲ, ਤੈਨੂੰ ਕੀ ਮਿਲਿਆ, ਤੈਨੂੰ ਕੀ ਮਿਲਿਆ? ਪਿਆਰ ਲੈ ਕੇ ਸਾਥੋਂ ਸਾਨੂੰ ਦਿੱਤੇ ਜੋ ਛਲਾਵੇ ਵੇ, ਹੋ ਪਿਆਰ ਲੈ ਕੇ ਸਾਥੋਂ ਸਾਨੂੰ ਦਿੱਤੇ ਨੇ ਛਲਾਵੇ ਜੋ, ਹੋ ਕੇ ਹਾਵਿਆਂ ਨਾ ਪੱਲੇ ਪਾਏ ਪਛਤਾਵੇ ਜੋ। ਪਿਆਰ ਲੈ ਕੇ ਸਾਨੂੰ ਸਾਨੂੰ ਦਿੱਤੇ ਜੋ ਛਲਾਵੇ ਜੋ, ਪਿਆਰ ਲੈ ਕੇ ਸਾਥੋਂ ਸਾਨੂੰ ਦਿੱਤੇ ਨੇ ਛਲਾਵੇ ਜੋ, ਹੋ ਕੇ ਹਾਵਿਆਂ ਨੇ ਪੱਲੇ ਪਾਏ ਪਛਤਾਵੇ ਜੋ। ਪਿੰਡ ਵਿੱਚ ਸਾਰੇ ਵਿੱਚ ਸਾਰੇ ਪਿੰਡ ਚੱਬੇ ਕੋਈ ਦਰਦੀ ਨਾ ਲੱਭੇ, ਵਿੱਚ ਸਾਰੇ ਪਿੰਡ ਚੱਬੇ ਕੋਈ ਦਰਦੀ ਨਾ ਲੱਭੇ, ਆਜ਼ਾਦ ਬੱਕਰੇ ਦੇ ਵਾਂਗੂ ਝਟਕਾ ਕੇ ਸਾਡਾ ਦਿਲ, ਹਾਏ ਤੈਨੂੰ ਕੀ ਮਿਲਿਆ, ਤੈਨੂੰ ਕੀ ਮਿਲਿਆ, ਤੈਨੂੰ ਕੀ ਮਿਲਿਆ? ਇਸ਼ਕੇ ਦੀ ਰਾਹ 'ਚ ਰੁਲਾ ਕੇ ਸਾਡਾ ਦਿਲ, ਤੈਨੂੰ ਕੀ ਮਿਲਿਆ, ਦੱਸ ਕੀ ਮਿਲਿਆ? ਹਾਏ ਢਾਹਕੇ ਸਾਡਾ ਦਿਲ, ਤੜਫਾ ਕੇ ਸਾਡਾ ਦਿਲ, ਢਾਹਕੇ ਸਾਡਾ ਦਿਲ, ਤੜਫਾ ਕੇ ਸਾਡਾ ਦਿਲ, ਹਾਸੇ ਪਾਣੇ ਦੁੱਖਾਂ ਵਿੱਚ ਪਾ ਕੇ ਸਾਡਾ ਦਿਲ, ਹਾਸੇ ਪਾਣੇ ਦੁੱਖਾਂ ਵਿੱਚ ਪਾ ਕੇ ਸਾਡਾ ਦਿਲ, ਐਵੇਂ ਸਾਡੇ ਕੰਮੋਂ ਵੀ ਗਵਾ ਕੇ ਸਾਡਾ ਦਿਲ, ਐਵੇਂ ਸਾਡੇ ਕੰਮੋਂ ਵੀ ਗਵਾ ਕੇ ਸਾਡਾ ਦਿਲ, ਤੈਨੂੰ ਕੀ ਮਿਲਿਆ, ਕਿ ਤੈਨੂੰ ਕੀ ਮਿਲਿਆ? ਉਹ ਇਸ਼ਕੇ ਦੀ ਰਾਹ 'ਚ, ਇਸ਼ਕੇ ਦੀ ਰਾਹ 'ਚ, ਇਸ਼ਕੇ ਦੀ ਰਾਹ 'ਚ ਰੁਲਾ ਕੇ ਸਾਡਾ ਦਿਲ, ਤੈਨੂੰ ਕੀ ਮਿਲਿਆ, ਤੈਨੂੰ ਕੀ ਮਿਲਿਆ, ਤੈਨੂੰ ਕੀ ਮਿਲਿਆ, ਤੈਨੂੰ ਕੀ ਮਿਲਿਆ?